ਅੱਜ ਰਣਜੀਤ ਸਾਗਰ ਡੈਮ ਜਿਹੜਾ ਉੱਤੋਂ ਮਾਧੋਪੁਰ, ਇਹ ਗੱਲ ਕਹੀ ਜਾ ਰਹੀ ਸੀ ਵੀ ਲਗਾਤਾਰ ਉੱਥੇ ਬੜੀ ਵੱਡੀ ਗਲਤੀ ਹੋਈ ਆ, ਕਿਉਂਕਿ ਜਦੋਂ ਅਸਲੀ ਗੱਲ ਇਹ ਸੀ ਵੀ ਜਦੋਂ ਉਹ ਗੇਟ ਖੋਲ੍ਹਣ ਦੀ ਲੋੜ ਸੀ, ਜਦੋਂ ਥੋੜ੍ਹਾ ਥੋੜ੍ਹਾ ਪਾਣੀ ਵੀ ਛੱਡਣਾ ਸੀ, ਉਦੋਂ ਗੇਟ ਖੁੱਲ੍ਹੇ ਕੋਈ ਨਹੀਂ। ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਸ ਵੇਲੇ ਹੁਣ ਸਾਰਾ ਡੈਮ ਟੁੱਟ ਜੂ, ਤਾਂ ਫਿਰ ਉੱਥੇ ਜਾ ਕੇ ਉਹ ਜਿਹੜੇ ਗੇਟ ਨੇ, ਕਿਉਂਕਿ ਕਦੇ ਚੈੱਕ ਨਹੀਂ ਕੀਤੇ ਸੀ, ਕਦੇ ਉਹਨਾਂ ਦੇ ਨਟ, ਕਦੇ ਬੋਲਟ, ਕਦੇ ਉਹਨਾਂ ਦੀ ਮਸ਼ੀਨਰੀ ਨਾ। ਫਿਰ ਅਸਲੀ ਗੱਲ ਇਹ ਆ ਵੀ ਉਹਨਾਂ ਨੂੰ ਇਹਨਾਂ ਨੂੰ ਤੋੜਨਾ ਪਿਆ। ਉਹ ਜਿਹੜੇ ਗੇਟ ਨੇ, ਜਦੋਂ ਰੁੜਿਆ ਫਿਰਦਾ ਨਾ ਦਿਖਦਾ, ਉਹ ਉੱਤੋਂ ਬੰਦੇ ਜਾ ਕੇ ਉਹਨਾਂ ਨੂੰ ਤੋੜਨਾ ਪਿਆ, ਤੋੜਨਾ। ਤੇ ਉਹ ਜਦੋਂ ਤੋੜੇ ਤਾਂ ਇਸ ਤਰੀਕੇ ਨਾਲ ਪਾਣੀ ਥੱਲੇ ਆਇਆ ਜਿਹਦੇ ਨਾਲ ਸਾਰਾ ਪੰਜਾਬ ਆ ਜਿਹੜਾ ਰੁੜ ਗਿਆ। ਗੱਲਾਂ ਬੜੀਆਂ ਬੜੀਆਂ, ਹਮੇਸ਼ਾ ਸਕਿੱਟ, ਹਮੇਸ਼ਾ ਚੁਟਕਲੇ, ਝੂਠ, ਸਾਰੇ ਕੋਰੇ। ਇਹ ਉਸ ਵੇਲੇ ਛੁੱਟੀਆਂ ਕਿੱਥੇ ਮਨਾਉਂਦੇ ਸੀ? ਸਾਰੇ ਮਹਿਕਮੇ ਜਿਹੜੇ ਆ, ਜਿਹੜੇ ਅਫਸਰ ਨੇ, ਇਹ ਸਾਰੇ ਡੈਮਾਂ ਤੇ ਕੇਜਰੀਵਾਲ ਦੀਆਂ ਛੁੱਟੀਆਂ। ਤੇ ਅੱਜ ਇਹ ਬਹੁਤ ਸ਼ਰਮਨਾਕ ਗੱਲ ਆ। ਹੁਣ ਚਾਰ ਅਫਸਰਾਂ ਤੇ ਗੱਲ ਪਾਉਣ ਨਾਲ ਨਹੀਂ ਗੱਲ ਬਣਨੀ। ਮਿਨਿਸਟਰ, ਘੱਟੋ ਘੱਟ ਮਿਨਿਸਟਰ ਜਿਹੜਾ ਇਹ ਵਾਟਰ ਰਿਸੋਰਸ ਦਾ ਮਿਨਿਸਟਰ ਨੂੰ ਆਪ ਅਸਤੀਫਾ ਦੇ ਦੇਣਾ ਚਾਹੀਦਾ ਜਾਂ ਮਿਨਿਸਟਰ ਤੋਂ ਅਸਤੀਫਾ ਲੈ ਲੈਣਾ ਚਾਹੀਦਾ, ਕਿਉਂਕਿ ਉਸ ਬੰਦੇ ਨੇ ਪੰਜਾਬ ਡੋਬਿਆ। ਤੁਸੀਂ ਇੱਕ ਵੀ ਮੀਟਿੰਗ ਜੇ ਪਹਿਲਾਂ ਕੀਤੀ ਹੁੰਦੀ, ਜਾ ਕੇ ਦੇਖਿਆ ਹੁੰਦਾ ਵੀ ਅੱਜ ਹਾਲ ਕੀ ਆ ਡੈਮਾਂ ਦਾ, ਤੇ ਅੱਜ ਆਹ ਸਥਿਤੀ ਨਾ ਆਉਂਦੀ। ਅੱਜ ਹੀ ਉਸ ਮਿਨਿਸਟਰ ਨੂੰ ਉਹਦੇ ਸਮਾਨ ਬੰਨ੍ਹ ਕੇ, ਉਹਦਾ ਟਰੰਕ ਬੰਨ੍ਹ ਕੇ ਉਹਨੂੰ ਘਰੋਂ ਤੋਰੋ। ਜੇ ਉਹਨੂੰ ਨਹੀਂ ਤੋਰਨਾ ਤਾਂ ਫਿਰ ਤੁਸੀਂ ਘਰੇ ਜਾਓ। ਅੱਜ ਰਣਜੀਤ ਸਾਗਰ ਡੈਮ ਜਿਹੜਾ ਉੱਤੋਂ ਮਾਧੋਪੁਰ, ਇਹ ਗੱਲ ਕਹੀ ਜਾ ਰਹੀ ਸੀ ਵੀ ਲਗਾਤਾਰ ਉੱਥੇ ਬੜੀ ਵੱਡੀ ਗਲਤੀ ਹੋਈ ਆ, ਕਿਉਂਕਿ ਜਦੋਂ ਅਸਲੀ ਗੱਲ ਇਹ ਸੀ ਵੀ ਜਦੋਂ ਉਹ ਗੇਟ ਖੋਲ੍ਹਣ ਦੀ ਲੋੜ ਸੀ, ਜਦੋਂ ਥੋੜ੍ਹਾ ਥੋੜ੍ਹਾ ਪਾਣੀ ਵੀ ਛੱਡਣਾ ਸੀ, ਉਦੋਂ ਗੇਟ ਖੁੱਲ੍ਹੇ ਕੋਈ ਨਹੀਂ। ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਸ ਵੇਲੇ ਹੁਣ ਸਾਰਾ ਡੈਮ ਟੁੱਟ ਜੂ, ਤਾਂ ਫਿਰ ਉੱਥੇ ਜਾ ਕੇ ਉਹ ਜਿਹੜੇ ਗੇਟ ਨੇ, ਕਿਉਂਕਿ ਕਦੇ ਚੈੱਕ ਨਹੀਂ ਕੀਤੇ ਸੀ, ਕਦੇ ਉਹਨਾਂ ਦੇ ਨਟ, ਕਦੇ ਬੋਲਟ, ਕਦੇ ਉਹਨਾਂ ਦੀ ਮਸ਼ੀਨਰੀ ਨਾ। ਫਿਰ ਅਸਲੀ ਗੱਲ ਇਹ ਆ ਵੀ ਉਹਨਾਂ ਨੂੰ ਇਹਨਾਂ ਨੂੰ ਤੋੜਨਾ ਪਿਆ। ਉਹ ਜਿਹੜੇ ਗੇਟ ਨੇ, ਜਦੋਂ ਰੁੜਿਆ ਫਿਰਦਾ ਨਾ ਦਿਖਦਾ, ਉਹ ਉੱਤੋਂ ਬੰਦੇ ਜਾ ਕੇ ਉਹਨਾਂ ਨੂੰ ਤੋੜਨਾ ਪਿਆ, ਤੋੜਨਾ। ਤੇ ਉਹ ਜਦੋਂ ਤੋੜੇ ਤਾਂ ਇਸ ਤਰੀਕੇ ਨਾਲ ਪਾਣੀ ਥੱਲੇ ਆਇਆ ਜਿਹਦੇ ਨਾਲ ਸਾਰਾ ਪੰਜਾਬ ਆ ਜਿਹੜਾ ਰੁੜ ਗਿਆ। ਗੱਲਾਂ ਬੜੀਆਂ ਬੜੀਆਂ, ਹਮੇਸ਼ਾ ਸਕਿੱਟ, ਹਮੇਸ਼ਾ ਚੁਟਕਲੇ, ਝੂਠ, ਸਾਰੇ ਕੋਰੇ। ਇਹ ਉਸ ਵੇਲੇ ਛੁੱਟੀਆਂ ਕਿੱਥੇ ਮਨਾਉਂਦੇ ਸੀ? ਸਾਰੇ ਮਹਿਕਮੇ ਜਿਹੜੇ ਆ, ਜਿਹੜੇ ਅਫਸਰ ਨੇ, ਇਹ ਸਾਰੇ ਡੈਮਾਂ ਤੇ ਕੇਜਰੀਵਾਲ ਦੀਆਂ ਛੁੱਟੀਆਂ। ਤੇ ਅੱਜ ਇਹ ਬਹੁਤ ਸ਼ਰਮਨਾਕ ਗੱਲ ਆ। ਹੁਣ ਚਾਰ ਅਫਸਰਾਂ ਤੇ ਗੱਲ ਪਾਉਣ ਨਾਲ ਨਹੀਂ ਗੱਲ ਬਣਨੀ। ਮਿਨਿਸਟਰ, ਘੱਟੋ ਘੱਟ ਮਿਨਿਸਟਰ ਜਿਹੜਾ ਇਹ ਵਾਟਰ ਰਿਸੋਰਸ ਦਾ ਮਿਨਿਸਟਰ ਨੂੰ ਆਪ ਅਸਤੀਫਾ ਦੇ ਦੇਣਾ ਚਾਹੀਦਾ ਜਾਂ ਮਿਨਿਸਟਰ ਤੋਂ ਅਸਤੀਫਾ ਲੈ ਲੈਣਾ ਚਾਹੀਦਾ, ਕਿਉਂਕਿ ਉਸ ਬੰਦੇ ਨੇ ਪੰਜਾਬ ਡੋਬਿਆ। ਤੁਸੀਂ ਇੱਕ ਵੀ ਮੀਟਿੰਗ ਜੇ ਪਹਿਲਾਂ ਕੀਤੀ ਹੁੰਦੀ, ਜਾ ਕੇ ਦੇਖਿਆ ਹੁੰਦਾ ਵੀ ਅੱਜ ਹਾਲ ਕੀ ਆ ਡੈਮਾਂ ਦਾ, ਤੇ ਅੱਜ ਆਹ ਸਥਿਤੀ ਨਾ ਆਉਂਦੀ। ਅੱਜ ਹੀ ਉਸ ਮਿਨਿਸਟਰ ਨੂੰ ਉਹਦੇ ਸਮਾਨ ਬੰਨ੍ਹ ਕੇ, ਉਹਦਾ ਟਰੰਕ ਬੰਨ੍ਹ ਕੇ ਉਹਨੂੰ ਘਰੋਂ ਤੋਰੋ। ਜੇ ਉਹਨੂੰ ਨਹੀਂ ਤੋਰਨਾ ਤਾਂ ਫਿਰ ਤੁਸੀਂ ਘਰੇ ਜਾਓ।